ਹਾਂਜੀ, ਅੱਜ ਸਵੇਰੇ ਉਨੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰ ਇੱਕ ਬੱਚਾ ਸਾਨੂੰ ਮਿਲਿਆ ਸੀਗਾ, ਜਿਹਦੀ ਉਮਰ ਕਰੀਬ ਢਾਈ ਤੋਂ ਤਿੰਨ ਸਾਲ ਹੈਗੀ ਸੀਗੀ ਤੇ ਜਿਹੜਾ ਕੋਈ ਬੋਲ ਵੀ ਨਹੀਂ ਪਾਉਂਦਾ ਸੀਗਾ। ਤਾਂ ਉਸ ਨੂੰ ਜਦੋਂ ਅਸੀਂ ਇਕੱਲਿਆਂ ਸੜਕ ਤੇ ਦੇਖਿਆ ਤੇ ਕੋਈ ਉਹਦਾ ਵਾਰਸ ਉਸ ਮੌਕੇ ਤੇ ਨਹੀਂ ਸੀ, ਤਾਂ ਉਸ ਨੂੰ ਮੌਕੇ ਤੇ ਹੀ ਅਸੀਂ, ਠੰਡ ਦੇ ਦਿਨ ਹੈਗੇ ਨੇ, ਤਾਂ ਜਲਦੀ ਅਸੀਂ ਥਾਣੇ ਲਿਆਏ। ਥਾਣੇ ਲਿਆ ਕੇ ਉਹਨੂੰ ਜਿਹੜਾ ਹੈਗਾ ਅ, ਗਰਮ ਰਜਾਈ ਵਗੈਰਾ ਤੇ ਅੱਗ ਬਾਲੀ ਤੇ ਉਹਨੂੰ ਦੁੱਧ ਵਗੈਰਾ ਪਿਆਇਆ, ਤੇ ਉਸ ਜਿਸ ਤੋਂ ਬਾਅਦ ਉਹ ਬੱਚਾ ਥੋੜਾ ਸਹਿਮਿਆ ਹੋਇਆ ਸੀ ਤੇ ਸੌਂ ਗਿਆ। ਤਾਂ ਉਸ ਤੋਂ ਬਾਅਦ ਅਸੀਂ ਫੌਰਨ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਉਹਦੀ ਫੋਟੋ ਵਾਇਰਲ ਕੀਤੀ ਤਾਂ ਕਿ ਉਹ ਜਿਹੜਾ ਬੱਚਾ ਆਪਣੇ ਪੇਰੈਂਟ ਨੂੰ ਮਿਲ ਸਕੇ। ਤਾਂ ਕਰੀਬ ਦੋ ਤਿੰਨ ਘੰਟਿਆਂ ਬਾਅਦ ਹੀ ਸਾਨੂੰ ਅਹ, ਉਹਦੇ ਪੇਰੈਂਟ ਨੂੰ ਮਤਲਬ ਕਿ ਲੱਭਣ 'ਚ ਮਦਦ ਮਿਲੀ, ਤੇ ਇਹ ਮਦਦ ਸਾਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਹੈ, ਜੋ ਕਿ ਇੱਕ ਅੱਛਾ ਪਲੇਟਫਾਰਮ ਹੈ। ਤੇ ਉਸ ਤੋਂ ਬਾਅਦ ਬੱਚਾ ਉਹਨਾਂ ਦੇ ਹੈ- ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਹੈ। ਤੇ ਬੱਚੇ ਦਾ ਨਾਮ ਯੁਵਨ ਸਿੰਘ ਹੈ, ਸਨ of Harpreet Singh. ਤੇ ਇਹ ਆਪਣੇ ਅਹ, ਘਰ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਕਿਤੇ, ਉਹ ਕੁੰਡੀ ਅਹ, ਹਲਕੀ ਜਿਹੇ, ਅਹ, ਧੱਕੇ ਨਾਲ ਹੀ ਖੁੱਲ ਗਈ ਗੇਟ ਤੋਂ, ਤਾਂ ਜਦ ਅਹ, ਬੱਚਾ ਇਕੱਲਾ ਹੀ ਜਿਹੜਾ ਬਾਹਰ ਆ ਗਿਆ ਸੀਗਾ। ਤੇ ਬਾਹਰ ਆਉਣ ਤੇ ਜਦੋਂ ਉੱਥੇ ਰਾਹਗੀਰ ਨੇ ਕਿਸੇ ਦੇਖਿਆ ਤਾਂ ਉਹਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ, ਤੇ ਇੱਕ ਸੌ ਬਾਰਾਂ ਦੀ ਕਾਲ ਤੇ ਕਾਰਨ ਜਿਹੜਾ ਬੱਚਾ ਇਹ ਬਿਲਕੁਲ ਸੇਫ ਆਪਣੇ ਮਾਪੇ ਕੋਲ ਚਲਾ ਗਿਆ। ਸੋ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਵੀ ਕਰਨਾ ਚਾਹੂੰਗਾ ਕਿ ਜਦੋਂ ਵੀ ਕੋਈ ਇਦਾਂ ਦੀ ਕੋਈ ਚੀਜ਼ ਆਪਾਂ ਨੂੰ ਲੱਗਦੀ ਹੈ ਕਿ ਪੁਲਿਸ ਦੀ ਹੈਲਪ ਦੀ ਲੋੜ ਹੈ, ਤਾਂ ਜ਼ਰੂਰ ਅਹ, ਪੁਲਿਸ ਨੂੰ ਜਾਰੀ ਕੀਤਾ ਜਾਵੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਘਟ ਸਕੇ।